ਦੋਹਰਾ। ਸਤਿਗੁਰ ਆਖੀ ਜੋ ਬੰਦੈ ਸੋ ਉਨ ਕਰੀ ਮਨਜੂਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਹੁਕਮ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਰਿਆ, ਉਹ ਉਸਨੇ ਸਿਰ ਮੱਥੇ ਮਨਜ਼ੂਰ ਕੀਤਾ। ਸਤਿਗੁਰੂ ਜੀ ਨੇ ਜੋ ਸੇਵਾ ਬੰਦੇ ਬਹਾਦਰ ਨੂੰ ਲਾਈ, ਉਸਨੇ ਮਨਜ਼ੂਰ ਕੀਤੀ, ਪ੍ਰਵਾਨ ਕੀਤੀ। ਤੇ ਬੰਦਾ ਕਹਿਣ ਲੱਗਿਆ, ਸੱਚੇ ਪਾਤਸ਼ਾਹ ਜੀ, ਮੈਨੂੰ ਮਨਜ਼ੂਰ ਹੈ, ਜੋ ਆਪ ਹੁਕਮ ਦੇ ਰਹੇ ਹੋ ਸਿਰ ਮੱਥੇ ਮੈਂ ਨਿਭਾਵਾਂਗਾ। ਪ੍ਰਗਟ ਹੋਈ ਜਗਤ ਗੱਲ ਕੀਓ ਬੰਦਾ ਭਰਪੂਰ। ਇਹ ਗੱਲ ਜਿਹੜੀ ਹੈ ਨਾ ਸੰਸਾਰ ਦੇ ਉੱਤੇ ਪ੍ਰਗਟ ਹੋ ਗਈ ਹੈ, ਸਾਰੇ ਪੁੰਨਿਆਂ ਦੀ ਚਾਨਣੀ ਵਾਂਗੂ ਫੈਲ ਗਈ ਹੈ ਕਿ ਸਤਿਗੁਰੂ ਜੀ ਨੇ ਇੱਕ ਬੰਦਾ ਤਿਆਰ ਕੀਤਾ ਹੈ ਤੇ ਉਸ ਨੂੰ ਸ਼ਕਤੀਆਂ ਦੇ ਕੇ ਭਰਪੂਰ ਕਰ ਦਿੱਤਾ ਹੈ, ਕਿਸੇ ਪੱਖੋਂ ਉਹ ਅਧੂਰਾ ਨਹੀਂ ਕੀਤਾ ਰੱਖਿਆ। ਕਿਉਂਕਿ ਪਾਤਸ਼ਾਹ ਦਾ ਇਹ ਫਰਮਾਨ ਹੈ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਹਰ ਪੱਖ 'ਚ ਉਹਨੂੰ ਪੂਰਨ ਕਰ ਦਿੱਤਾ, ਕਿਰਪਾ ਕੀਤੀ ਉਹਦੇ ਤੇ। ਬੰਦੇ ਗੁਰ ਖੰਡਾ ਦਿਓ ਲਿਓ ਉਹਨੇ ਗਲ ਪਾਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਆਪਣੇ ਪਵਿੱਤਰ ਕਰ ਕਮਲਾਂ ਨਾਲ ਬੰਦਾ ਸਿੰਘ ਬਹਾਦਰ ਨੂੰ ਯੋਧਿਆਂ ਦੀ ਨਿਸ਼ਾਨੀ ਖੰਡਾ ਦਿੱਤਾ ਹੈ ਤੇ ਉਸ ਨੇ ਆਪਣੇ ਗਾਤਰੇ ਪਾ ਲਿਆ ਹੈ, ਗਲ ਵਿੱਚ ਪਾ ਲਿਆ, ਉਸੇ ਸਮੇਂ ਸਜਾ ਲਿਆ। ਖਾਲਸੇ ਦੇਖ ਸੋ ਬਿਟਰਿਓ ਤਿਨ ਖੰਡੋ ਲਿਓ ਛਿਨਾਏ। ਇਹ ਵੇਖ ਕੇ ਜਿੰਨਾ ਖਾਲਸਾ ਪੰਥ ਉੱਥੇ ਇਕੱਠਾ ਸੀ ਜਾਂ ਉਹਨਾਂ ਦੇ ਜਿਹੜੇ ਵਿੱਚ ਮੁਖੀ ਸਿੰਘ ਸੀਗੇ, ਜਿਸ ਤਰ੍ਹਾਂ ਬਾਬਾ ਵਿਨੋਦ ਸਿੰਘ ਜੀ ਤੇ ਬਾਬਾ ਕਾਹਨ ਸਿੰਘ, ਉਹ ਇਹ ਦੇਖ ਕੇ ਬਿਟਰ ਗਏ ਨੇ, ਉਹ ਕ੍ਰੋਧਵਾਨ ਹੋ ਗਏ ਨੇ। ਉਹਦੇ ਹੀ ਰੰਗ ਬਦਲ ਗਿਆ ਉਹਨਾਂ ਦੇ ਚਿਹਰਿਆਂ ਦਾ। ਬਸ ਲੱਗ ਗਈ ਅੱਗ, ਅੱਗਾ ਪਿੱਛਾ ਤਕਾਉਣਾ ਬੰਦਾ ਮਾੜਾ ਜਿਹਾ ਸਤਿਗੁਰਾਂ ਤੋਂ ਪਰੇ ਹੋਇਆ, ਉਦੋਂ ਹੀ ਕਹਿੰਦੇ ਖੰਡਾ ਜਿਹੜਾ ਫੜ ਲਿਆ ਉਹਨਾਂ ਨੇ, ਸਿੰਘਾਂ ਨੇ ਬਾਹਾਂ ਤੋਂ ਝੱਟ ਉਹਦੇ ਗਲ ਚੋਂ ਖੰਡਾ ਲਾਹ ਲਿਆ।
ਚੌਪਈ ਤਬ ਫਰਿਆਦ ਉਨ ਗੁਰ ਪੈ ਕਰੀ। ਜਦੋਂ ਇਹ ਗੱਲ ਹੋਈ, ਜਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਗੁਰੂ ਸਾਹਿਬ ਜੀ ਦੇ ਸਨਮੁਖ ਪੇਸ਼ ਹੋ ਕੇ ਕਹਿਣ ਲੱਗਿਆ, ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ, ਤੁਸੀਂ ਮੈਨੂੰ ਬਖਸ਼ਿਸ਼ ਕੀਤੀ ਸੀ ਖੰਡੇ ਦੀ, ਤੇ ਮੈਂ ਇੱਕ ਮਹਾਨ ਤੋਹਫਾ ਸਮਝ ਕੇ ਗਲ ਵਿੱਚ ਪਾਇਆ, ਉਹਨੂੰ ਸਿਰ ਮੱਥੇ ਮੰਨਿਆ, ਪਰ ਆਪ ਜੀ ਦੇ ਸਿੰਘਾਂ ਨੇ ਮੇਰੇ ਗਲ ਚੋਂ ਖੰਡਾ ਜਿਹੜਾ ਹੈ ਲਾਹ ਲਿਆ, ਖੋਹ ਲਿਆ। ਤੇ ਉਹ ਸਿੰਘ ਕਹਿੰਦੇ ਨੇ ਇਸ ਦੇ ਉੱਤੇ ਸਾਡਾ ਹੱਕ ਹੈ, ਤੇਰਾ ਕੋਈ ਹੱਕ ਨਹੀਂ, ਕਿਉਂਕਿ ਅਸੀਂ ਤਾਂ ਅਨੰਦਪੁਰ ਸਾਹਿਬ ਤੋਂ ਨਾਲ ਤੁਰੇ ਹੋਏ ਹਾਂ ਤੇ ਤੈਨੂੰ ਤਾਂ ਹਜੇ ਗੁਰੂ ਸਾਹਿਬ ਦੇ ਨਾਲ ਰਲਿਆਂ 2 ਜਾਂ 4 ਘੰਟੇ ਹੋਏ ਹੋਣਗੇ, ਇਸ ਕਰਕੇ ਇਸ ਖੰਡੇ ਦੇ ਉੱਤੇ ਹੱਕ ਜਿਹੜਾ ਹੈ ਉਹ ਸਾਡਾ ਹੈ। ਚੀਜ਼ ਆਪਣੀ ਇਨੈ ਸੰਭਾਰੀ। ਕਹਿੰਦੇ ਬੰਦੇ ਦਾ ਹੱਕ ਕੋਈ ਨਹੀਂ, ਇਹਨਾਂ ਦੀ ਚੀਜ਼ ਸੀ, ਇਹਨਾਂ ਨੇ ਆਪ ਸੰਭਾਲ ਲਈ ਹੈ। ਇਹ ਅਸੀਂ ਤਾਂ ਤੈਨੂੰ ਦੇ ਬੈਠੇ ਸੀ, ਪਰ ਵਸਤੂ ਇਹਨਾਂ ਦੀ ਸੀ, ਅਸੀਂ ਨਹੀਂ ਸੀ ਤੈਨੂੰ ਦੇਣੀ, ਕਿਉਂਕਿ ਪਹਿਲਾਂ ਯੋਗ ਨਹੀਂ ਸੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਖੰਡੇ ਦੀ ਕੀਮਤ ਕੀ ਹੈ। ਇਹੀ ਚੀਜ਼ ਮੈਂ ਇਹਨਾਂ 'ਚ ਦੇਖਣਾ ਚਾਹੁੰਦਾ ਸੀ, ਹੁਣ ਮੈਨੂੰ ਪਤਾ ਲੱਗਿਆ ਵੀ ਇਹ ਮਾਲਕ ਬਣ ਗਏ ਨੇ, ਇਸ ਕਰਕੇ ਖੰਡਾ ਸੀ ਇਹਨਾਂ ਦਾ ਤੇ ਇਹਨਾਂ ਨੂੰ ਹੀ ਦੇ ਦਿਓ। ਭਇਓ ਖਾਲਸੈ ਅਬ ਕਲ ਧਾਰੀ। ਸਤਿਗੁਰੂ ਜੀ ਕਹਿੰਦੇ ਨੇ ਕਿ ਹੁਣ ਖਾਲਸਾ ਕਲਾਧਾਰੀ ਹੋ ਗਿਆ, ਇਹਨਾਂ ਵਿੱਚ ਪੂਰਨ ਕਲਾ ਪ੍ਰਗਟ ਹੋਈ ਹੈ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਮਾਲਕ ਹਾਂ ਇਸ ਘਰ ਦੇ, ਵੀ ਅਸੀਂ ਸਿੱਖੀ ਦੇ ਮਾਲਕ ਹਾਂ, ਗੁਰੂ ਨਾਨਕ ਦੇ ਦਰ ਦੇ ਅਸੀਂ ਵਾਰਸ ਹਾਂ। ਬੰਦੇ ਕੋ ਬਖਸ਼ੇ ਪੰਜ ਤੀਰ। ਉਸੇ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਭੱਥੇ ਚੋਂ ਤੀਰ ਕੱਢ ਕੇ ਪੰਜ ਤੀਰ ਜਿਹੜੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਬਖਸ਼ ਦਿੱਤੇ ਨੇ। ਕਹਿਓ ਸਤਿਗੁਰੂ ਇਹ ਪੰਜ ਹੈ ਵੀਰ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬੰਦਾ ਸਿੰਘਾ, ਇਹ ਜਿਹੜੇ ਪੰਜ ਤੀਰ ਤੈਨੂੰ ਦਿੱਤੇ ਨੇ ਨਾ, ਇਹਨਾਂ ਨੂੰ ਤੀਰ ਨਾ ਸਮਝੀਂ, ਇਹ ਵੀਰ ਨੇ, ਇਹ ਗੁਪਤ ਰੂਹਾਂ ਨੇ ਸ਼ਹੀਦਾਂ ਦੀਆਂ, ਜਿਹੜੇ ਤੈਨੂੰ ਤੀਰ ਬਖਸ਼ਿਸ਼ ਕੀਤੇ ਨੇ। ਇਹ ਪੰਜੇ ਵੀਰ ਹਨ, ਇਹਨਾਂ ਵਿੱਚ ਅਥਾਹ ਸ਼ਕਤੀ ਹੈ।
ਪੜੈ ਲੋਕ ਜਿਤ ਵੱਲ ਤੋਹਿ ਆਏ। ਜਦੋਂ ਕਹਿੰਦੇ ਦੁਸ਼ਮਣ ਬੈਰੀ ਤੈਨੂੰ ਪਊਗਾ ਬਹੁ ਗਿਣਤੀ ਦੇ ਵਿੱਚ, ਤੈਨੂੰ ਇਹ ਪਤਾ ਲੱਗ ਗਿਆ ਵੀ ਮੈਨੂੰ ਇਹ ਦਬਾਉਣ ਵਾਸਤੇ ਆ ਰਹੇ, ਇਹਨਾਂ ਦੀ ਗਿਣਤੀ ਵੱਧ ਹੈ ਤੇ ਮੈਂ ਇਕੱਲਾ ਰਹਿ ਗਿਆ। ਪੌਣ ਵਗੇ ਉਹ ਧੂੜ ਉਡਾਏ, ਇਨ ਮੈਂ ਤਾਂ ਇੱਕ ਦਈ ਚਲਾਏ। ਕਹਿੰਦੇ ਫੇਰ ਕੀ ਕਰਨਾ ਹੈ, ਇਹਨਾਂ ਪੰਜਾਂ ਤੀਰਾਂ ਚੋਂ ਸਿਰਫ ਇੱਕੋ ਹੀ ਆਪਣੇ ਭੱਥੇ ਚੋਂ ਕੱਢਣਾ ਤੇ ਉਹ ਭੀੜ ਵੱਲ ਚਲਾ ਦੇਣਾ, ਜਿਹੜੀ ਭੀੜ ਤੈਨੂੰ ਪਊਗੀ ਬਹੁ ਗਿਣਤੀ ਵਿੱਚ ਬੈਰੀਆਂ ਦੀ, ਦੁਸ਼ਮਣਾਂ ਦੀ, ਉਹਨਾਂ ਵਿੱਚ ਵੱਲ ਚਲਾ ਦੇਣਾ ਹੈ। ਪੌਣ ਵਗੀ ਉਹ ਧੂੜ ਉਡਾਏ। ਬਸ ਫਿਰ ਸਤਿਗੁਰੂ ਕਹਿਣ ਲੱਗੇ ਤੀਰ ਚੱਲਣ ਦੀ ਦੇਰ ਹੋਵੇਗੀ। ਜਦੋਂ ਤੂੰ ਤੀਰ ਛੱਡਤਾ ਆਪਣੀ ਕਮਾਨ ਚੋਂ, ਉਸੇ ਵੇਲੇ ਕਹਿੰਦੇ ਤੇਜ਼ ਹਨੇਰੀ ਚੱਲੂਗੀ, ਧੂੜ ਦੀ ਭਰੀ ਹੋਈ, ਰੇਤੇ ਦੀ ਭਰੀ ਹੋਈ, ਧਰਤੀ ਤੋਂ ਲੈ ਕੇ ਆਕਾਸ਼ ਤੱਕ ਧੂੜ ਹੀ ਧੂੜ ਹੋ ਜਾਵੇਗੀ। ਹੱਥ ਮਾਰਿਆ ਇੱਕ ਦੂਜੇ ਨੂੰ ਨਹੀਂ ਦਿਸੇਗਾ, ਬੜਾ ਭਾਰੀ ਹਨੇਰੀ ਝੱਖੜ ਆਵੇਗਾ। ਦੁਸ਼ਮਣ ਦ੍ਰਿਸ਼ਟ ਅੰਧ ਹੋਏ ਆਏ। ਤੇ ਕੀ ਹੋਊਗਾ ਕਿ ਦੁਸ਼ਮਣਾਂ ਦੀਆਂ ਅੱਖਾਂ ਘੱਟੇ ਨਾਲ ਭਰ ਜਾਣਗੀਆਂ, ਉਹਨਾਂ ਨੂੰ ਦਿਸਣਾ ਬੰਦ ਹੋ ਜਾਊਗਾ। ਉਲਟੀ ਫੌਜ ਪੌਨ ਪਲਟਾਏ, ਅਤੇ ਐਸੀ ਹਵਾ ਵਗੇਗੀ ਕਿ ਉਲਟਾ ਫੌਜ ਦਾ ਮੂੰਹ ਦੂਜੇ ਪਾਸੇ ਪਲਟਾ ਦੇਵੇਗੀ, ਉਹਨਾਂ ਦਾ ਮੂੰਹ ਪਿੱਛੇ ਨੂੰ ਹੋ ਜਾਵੇਗਾ ਤੇ ਉਹ ਉਧਰ ਨੂੰ ਹੀ ਤੁਰ ਪੈਣਗੇ ਵਾਪਸ। ਦੁਸ਼ਮਣ ਮਾਰ ਫੜੇ ਜੰਗ ਪਾਏ। ਇਹ ਤੀਰ ਦੁਸ਼ਮਣਾਂ ਨੂੰ ਮਾਰ ਕੇ ਜੰਗ ਵਿੱਚ ਜਿੱਤ ਪ੍ਰਾਪਤ ਕਰੇਗਾ। ਦੋਹਰਾ, ਜੋਏ ਸਿੱਖ ਤੁਮ ਆ ਮਿਲੈ, ਤਿਨ ਤੂੰ ਲਈ ਮਿਲਾਏ। ਜਿਹੜੇ ਸਿੰਘ, ਜਿਹੜੇ ਸਿੱਖ ਪੰਜਾਬ ਦੇ ਜਿੰਨੇ ਵੀ ਨੇ, ਤੈਨੂੰ ਆ ਕੇ ਮਿਲਣ, ਤੇਰੀ ਤਾਬਿਆ ਤੇਰੀ ਕਮਾਂਡ ਵਿੱਚ ਆ ਜਾਣ, ਉਹਨਾਂ ਨੂੰ ਆਉਂਦੇ ਹੀ ਆਪਣੇ ਜਥੇ ਦੇ ਨਾਲ ਮਿਲਾ ਲਈ, ਆਪਣੇ ਜਥੇ ਦਾ, ਆਪਣੇ ਦਲ ਦਾ ਹਿੱਸਾ ਬਣਾ ਲਈ। ਆਦਰ ਦੇ ਵੈ ਭਾਂਤ ਪਲ ਆਗੇ ਦਿਓ ਚੜਾਏ। ਤੇ ਉਹਨਾਂ ਦਾ ਨੂੰ ਬੜਾ ਮਾਣ ਸਤਿਕਾਰ ਦੇਣਾ, ਆਦਰ ਦੇਣਾ। ਭਲੀ ਭਾਂਤ ਚੰਗੀ ਤਰ੍ਹਾਂ ਆਦਰ ਸਤਿਕਾਰ ਦੇ ਕੇ, ਸਿਰੋਂ ਪਾਉ ਦੇ ਕੇ ਅੱਗੇ ਜੰਗ ਦੇ ਲਾਉਣਾ ਹੈ। ਉਹ ਤੇਰੀ ਹਾਰ ਨਹੀਂ ਹੋਣ ਦੇਣਗੇ। ਚੌਪਈ ਸਿੰਘ ਮਝੈਲਨ ਲਈ ਬੁਲਾਏ। ਖਾਸ ਕਰਕੇ ਮੈਂ ਤੈਨੂੰ ਇਹ ਕਹਿਣਾ, ਜਦੋਂ ਪੰਜਾਬ ਦੀ ਧਰਤੀ ਤੇ ਪੈਰ ਪਾ ਲਿਆ ਨਾ, ਉਦੋਂ ਮਾਝੇ ਦੇ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਸੱਦ ਲਈ।
ਜੰਗ ਵਾਸਤੇ। ਉਹ ਲੜਾਕੇ ਬੜੇ ਨੇ, ਸੂਰਮੇ ਦਲੇਰ ਬੜੇ ਨੇ, ਉਹ ਡਰਦੇ ਨਹੀਂ। ਉਹ ਗੁਰੂ ਦੇ ਭੈ ਅੰਦਰ ਰਹਿਣ ਵਾਲੇ ਤੇ ਖੁਸ਼ ਤਬੀਅਤ ਨੇ। ਉਹ ਮੌਤ ਨੂੰ ਤੇ ਮੁਸੀਬਤ ਨੂੰ ਵੇਖ ਕੇ ਹੱਸਦੇ ਨੇ, ਮੁਸਕਰਾਉਂਦੇ ਨੇ, ਤਾਰਾ ਮਾਰਦੇ ਨੇ। ਉਨਕੋ ਮੂਰ ਲੀਜੋ ਲਾਏ, ਤੇ ਫਿਰ ਉਹਨਾਂ ਨੂੰ ਆਪਦੇ ਫੌਜ ਦੇ ਅੱਗੇ ਲਾ ਲਈ, ਉਹ ਪਿੱਛੇ ਨਹੀਂ ਹਟਣਗੇ। ਮੈਨੂੰ ਉਹਨਾਂ ਤੇ ਬੜਾ ਮਾਣ ਹੈ, ਉਹ ਜੰਗ ਲੜਨਗੇ ਸਭ ਤੋਂ ਅੱਗੇ ਹੋ ਕੇ। ਉਹ ਹੈ ਮਹਾਸੂਰ ਅਤ ਹਠੀ, ਉਹ ਬੜੇ ਸੂਰਬੀਰ ਬਹਾਦਰ ਯੋਧੇ ਨੇ, ਉਹ ਹੱਠ ਵਾਲੇ ਸਿੰਘ ਹਨ। ਇਸ ਕਰਕੇ ਉਹਨਾਂ ਨੂੰ ਜ਼ਰੂਰ ਬੁਲਾ ਲਈ ਤੇ ਆਪਣੇ ਦਲ ਦੇ ਵਿੱਚ ਮਿਲਾ ਲਈ, ਤੇਰੀ ਹਾਰ ਨਹੀਂ ਹੋਣ ਦੇਣਗੇ, ਤੈਨੂੰ ਛੱਡ ਕੇ ਉਹ ਭੱਜਣਗੇ ਨਹੀਂ, ਜਾਨਾਂ ਦੇ ਦੇਣਗੇ। ਉਨ ਤੇ ਫੌਜ ਤੁਰਕ ਜਾਏ ਨੱਠੀ, ਉਹ ਮਝੈਲ ਸਿੰਘਾਂ ਤੋਂ ਤੁਰਕ ਜਿਹੜੇ ਨੇ, ਮੁਗਲ ਜਿਹੜੇ ਨੇ, ਬਹੁਤ ਡਰਦੇ ਨੇ ਤੇ ਉਹਨਾਂ ਨੂੰ ਦੇਖਦਿਆਂ ਹੀ ਜਿਹੜੇ ਤੁਰਕ ਨੇ, ਜਿਹੜੇ ਮੁਗਲ ਨੇ, ਇਹ ਮੈਦਾਨ ਛੱਡ ਕੇ ਭੱਜ ਜਾਣਗੇ। ਓਏ ਹੈ ਸੂਰ ਮਹਾਬਲਵਾਨ, ਕਿਉਂਕਿ ਉਹ ਬੜੇ ਭਾਰੀ ਸੂਰਮੇ ਬਲਵਾਨ ਨੇ, ਤਾਕਤਵਰ ਨੇ, ਯੋਧੇ ਨੇ ਉਹ। ਉਨ ਪਹਿ ਸਤਿਗੁਰ ਮਿਹਰਬਾਨ, ਉਹਨਾਂ ਉੱਤੇ ਕਹਿੰਦੇ ਨੌ ਪਾਤਸ਼ਾਹੀਆਂ ਦਾ ਕਿਰਪਾ ਰਹੀ ਹੈ। ਉਹ ਗੁਰੂ ਨਾਨਕ ਵੇਲੇ ਦੇ ਜੁੜੇ ਹੋਏ ਹਨ। ਇਸ ਕਰਕੇ ਕਿੰਨੇ ਮਾਝੇ ਵਿੱਚ ਹੋਏ ਨੇ, ਗੁਰੂ ਘਰ ਦੀ ਉਹਨਾਂ ਨੇ ਬੜੀ ਸੇਵਾ ਕੀਤੀ ਹੈ। ਇਸ ਵਾਸਤੇ ਗੁਰੂ ਉਹਨਾਂ ਤੇ ਬੜੇ ਮਿਹਰਬਾਨ ਨੇ। ਬੜੇ ਸਿੱਖ ਨਿਵਾਜੇ ਨੇ ਉਹਨਾਂ ਨੇ। ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਸਾਹਿਬ, ਕਿੰਨੀਆਂ ਰਚਨਾ ਸਤਿਗੁਰਾਂ ਨੇ ਲਾਈਆਂ ਨੇ, ਕਿੰਨੇ ਸਿੱਖ ਬਣੇ ਇੱਥੇ ਆ ਕੇ। ਜਦੋਂ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਬਣੇ ਤਾਂ ਇਹ ਇਲਾਕਾ ਕਿਵੇਂ ਰਹਿ ਸਕਦਾ ਸੀ? ਜਦੋਂ ਲੜਾਈਆਂ ਹੋਈਆਂ, ਆਹ ਦੇਖ ਲਓ, ਉਹਨਾਂ ਸਾਰੇ ਸਿੰਘਾਂ ਦੇ ਨਾਮ ਆਉਂਦੇ ਨੇ ਅੱਗੇ, ਜਿਹੜੇ ਵੀ ਅੱਗੇ ਹੋ ਹੋ ਕੇ ਲੜੇ ਨੇ। ਵੱਡਿਆਂ ਵੱਡਿਆਂ ਖੱਬੀ ਖਾਨਾਂ ਦੇ ਨੱਕ ਮੋੜੇ ਨੇ ਮਾਝੇ ਦੇ ਸਿੰਘਾਂ ਨੇ। ਉਹ ਹੈ ਗੁਰ ਨਿਜ ਪਰਨ ਕੇ ਪੂਰੇ, ਉਹ ਆਪਣੇ ਗੁਰੂ ਦੇ ਪੂਰੇ ਸਿੱਖ ਨੇ। ਉਹ ਪ੍ਰਤਿਗਿਆ ਦੇ ਪਰਨ ਦੇ ਅਹਿਦ ਦੇ ਬੜੇ ਪੱਕੇ ਨੇ। ਜਿਹੜਾ ਅਹਿਦ ਕਰ ਲਿਆ, ਜਿਹੜਾ ਪਰਨ, ਜਿਹੜੀ ਪ੍ਰਤਿਗਿਆ ਕਰ ਲਈ, ਉਹਦੇ 'ਚ ਪੂਰਾ ਉਤਰਦੇ ਨੇ, ਉਹ ਮੁਨਕਰ ਨਹੀਂ ਹੁੰਦੇ।
ਓਏ ਸੂਰਨ ਮੈਂ ਹੈ ਅਤ ਸੂਰੇ, ਉਹ ਸੂਰਮਿਆਂ ਚੋਂ ਵੱਡੇ ਸੂਰਮੇ ਨੇ। ਓਏ ਨਿਜ ਆਪਣੇ ਗੁਰ ਕੇ ਭਗਤ, ਉਹ ਆਪਣੇ ਗੁਰੂ ਦੇ ਭਗਤ ਨੇ, ਗੁਰੂਆਂ ਦੇ ਸੇਵਕ ਹਨ, ਗੁਰੂਆਂ ਦੇ ਮੁਰੀਦ ਨੇ। ਉਹਨਾਂ ਨੇ ਆਪਣਾ ਗੁਰੂਆਂ ਨੂੰ ਆਪਣਾ ਪਰਮੇਸ਼ਰ, ਆਪਣਾ ਰੱਬ ਮੰਨਦੇ ਨੇ। ਉਨਮੈ ਹੈ ਸਭ ਹਮਰੀ ਸ਼ਕਤ, ਕਿਉਂਕਿ ਉਹਨਾਂ ਮਾਝੇ ਦੇ ਸਿੰਘਾਂ ਵਿੱਚ ਸਾਡੀ ਸ਼ਕਤੀ ਹੈ ਤੇ ਉਹ ਪਿੱਛੇ ਹਟਣ ਵਾਲੇ ਨਹੀਂ, ਸਾਡਾ ਉਹਨਾਂ ਦੇ ਸਿਰ ਤੇ ਮਿਹਰਾਂ ਦਾ ਹੱਥ ਹੈ। ਉਨ ਕੋ ਹਮ ਬਖਸ਼ੀ ਗੁਰਿਆਈ, ਅਸੀਂ ਉਹਨਾਂ ਨੂੰ ਗੁਰਿਆਈ ਬਖਸ਼ੀ ਹੈ, ਖਾਲਸਾ ਸਰੂਪ ਦਿੱਤਾ ਹੋਇਆ ਹੈ, ਗੁਰੂ ਖਾਲਸਾ ਕੀਤਾ ਹੋਇਆ ਹੈ ਉਹਨਾਂ ਨੂੰ। ਉਹ ਇੰਨੀ ਸ਼ਕਤੀ ਭਗਤੀ ਦੇ ਜੋ ਮਾਲਕ ਹਨ, ਉਹਨਾਂ ਤੋਂ ਬਿਨਾਂ ਚੜ੍ਹਾਈ ਨਹੀਂ ਕਰਨੀ, ਉਹਨਾਂ ਨੂੰ ਨਾਲ ਲੈਣਾ ਹੈ, ਉਹਨਾਂ ਨੂੰ ਅੱਗੇ ਲਾ ਕੇ ਫਿਰ ਪਿੱਛੇ ਤੁਰਨਾ ਹੈ। ਹਮ ਬਖਸ਼ ਉਨ ਲਈ ਸੰਭਾਈ, ਅਸੀਂ ਉਹਨਾਂ ਨੂੰ ਬਖਸ਼ ਕੀਤੀ ਹੈ ਤੇ ਉਹਨਾਂ ਨੇ ਸੰਭਾਲ ਲਈ ਹੈ। ਹਮ ਮੈਂ ਉਨ ਮੈਂ ਭੇਦ ਕਿਛ ਨਾਹੀ, ਬੰਦਾ ਸਿੰਘਾ ਮੇਰੇ ਵਿੱਚ ਤੇ ਮਾਝੇ ਦੇ ਸਿੰਘਾਂ ਵਿੱਚ ਬਿਲਕੁਲ ਰੰਚਕ ਮਾਤਰ ਵੀ ਭੇਦ ਨਹੀਂ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਉਹ ਮੇਰਾ ਰੂਪ ਨੇ। ਉਨ ਮੈਂ ਹਮ ਓਏ ਹਮਰੇ ਮਾਏ, ਉਹ ਅਸੀਂ ਉਹਨਾਂ 'ਚ ਵਸਦੇ ਹਾਂ ਤੇ ਉਹ ਸਾਡੇ 'ਚ ਵਸਦੇ ਨੇ। ਐਸੇ ਬੰਦਾ ਦਿਓ ਸਮਝਾਏ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬੜੇ ਠਰਮੇ ਨਾਲ ਸਮਝਾਉਣਾ ਕੀਤਾ। ਚੰਗੀ ਵਿਧ ਵਹਿ ਰਹੇ ਕਮਾਏ, ਕਹਿੰਦੇ ਨੇ ਚੰਗੇ ਤਰੀਕੇ ਨਾਲ, ਚੰਗੀ ਵਿਧੀ ਨਾਲ ਉਹ ਗੁਰੂ ਜੀ ਦੇ ਹੁਕਮ ਦੀ ਕਮਾਈ ਕਰਨਾ ਚਾਹੁੰਦਾ ਸੀ ਬੰਦਾ ਬਹਾਦਰ ਗੁਰੂ ਖਾਲਸੇ ਦਾ ਸੇਵਕ ਬਣ ਕੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਅੰਦਰ ਤਿਆਗ ਬੜਾ ਸੀ, ਨਿਮਰਤਾ ਬੜੀ ਸੀ ਤੇ ਸਚਿਆਈ ਬੜੀ ਸੀ, ਤਿੰਨੇ ਗੁਣ ਸੀ। ਇਸ ਕਰਕੇ ਉਹ ਸੀ ਸੰਤ ਬਾਬਾ ਬੰਦਾ ਸਿੰਘ ਬਹਾਦਰ। ਸੰਤ ਦੇ ਅੰਦਰ ਤਿੰਨ ਗੁਣ ਹੋਣੇ ਚਾਹੀਦੇ ਨੇ ਜ਼ਰੂਰ। ਪਹਿਲਾ ਸੱਚ, ਝੂਠ ਨਾ ਮਾਰਦਾ ਹੋਵੇ, ਤੇ ਦੂਜਾ ਨਿਮਰਤਾ, ਤੇ ਤੀਜਾ ਤਿਆਗ ਵਿਸ਼ੇ ਵਿਕਾਰਾਂ ਦਾ, ਦੁਨੀਆ ਦੇ ਰੰਗ ਰਾਗਾਂ ਦਾ, ਬੁਰੇ ਕੰਮਾਂ ਦਾ ਤਿਆਗ ਹੋਵੇ। ਇਸ ਤਰ੍ਹਾਂ ਬੰਦਾ ਸਿੰਘ ਬਹਾਦਰ ਦੇ ਵਿੱਚ ਸਾਰੇ ਗੁਣ ਨੇ। ਦੋਹਰਾ, ਜਬ ਸਤਿਗੁਰ ਆਗਿਆ ਦਈ, ਬੰਦੇ ਪੰਜਾਬੈ ਜਾਣ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਗਿਆ ਦਿੱਤੀ, ਹੁਕਮ ਦਿੱਤਾ, ਕਹਿਣ ਲੱਗੇ ਬੰਦਾ ਸਿੰਘਾ ਹੁਣ ਪੰਜਾਬ ਨੂੰ ਚਾਲੇ ਪਾ, ਪੰਜਾਬ ਨੂੰ ਜਾ, ਜਿਨ੍ਹਾਂ ਦੁਸ਼ਟਾਂ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ ਨੇ ਉਹਨਾਂ ਨੂੰ ਸਣ ਬੱਚੇ ਘਾਣੀ ਪੀੜਨਾ ਹੈ, ਉਹਨਾਂ ਨੂੰ ਛੱਡਣਾ ਨਹੀਂ, ਬੜੀ ਸਖਤ ਸਜ਼ਾ ਦੇਣੀ ਹੈ। ਜਿਨ੍ਹਾਂ ਨੇ ਸਾਡੇ ਬਾਬਾ ਮੋਤੀ ਰਾਮ, ਉਹਨਾਂ ਦੇ ਪੁੱਤਰ ਨਰੈਣੇ ਨੂੰ, ਉਹਨਾਂ ਦੀ ਧਰਮ ਪਤਨੀ ਭੋਲੀ ਨੂੰ ਤੇ ਉਹਨਾਂ ਦੀ ਮਾਤਾ ਨੂੰ ਕੋਹਲੂ ਵਿੱਚ ਦੀ ਪੀੜਿਆ ਨਾ, ਉਹਨਾਂ ਦੁਸ਼ਟਾਂ ਨੂੰ, ਉਹਨਾਂ ਦਰਿੰਦਿਆਂ ਨੂੰ, ਉਹਨਾਂ ਹੈਵਾਨਾਂ ਨੂੰ ਜਾ ਕਰਕੇ ਸਜ਼ਾ ਦੇਣੀ, ਇਹ ਤੇਰਾ ਕਰਮ ਹੈ। ਤੇ ਹੁਣ ਚਾਲੇ ਪਾ ਪੰਜਾਬ ਵੱਲ। ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਘਾਣ ਕੀਤਾ। ਚੌਪਈ ਜੋ ਜੋ ਆਗਿਆ ਸਤਿਗੁਰ ਦੇਈ, ਸਤਿਗੁਰੂ ਜੀ ਨੇ ਜੋ ਜੋ ਆਗਿਆ ਹੁਕਮ ਦਿੱਤਾ ਸੋ ਬੰਦੇ ਕਾਗਜ਼ ਲਿਖ ਲਈ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਬੈਠ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰੇ ਬਚਨ ਜਿੰਨੇ ਹੁਕਮ ਕੀਤੇ ਸੀ ਇੱਕ ਕਾਗਜ਼ ਦੇ ਉੱਤੇ ਲਿਖ ਲਏ ਨੇ, ਮੋਟੇ ਕਾਗਜ਼ ਦੇ ਉੱਤੇ, ਵੀ ਮੈਂ ਭੁੱਲ ਨਾ ਜਾਵਾਂ, ਗੁਰੂ ਦੇ ਬਚਨਾਂ ਦਾ ਮੈਥੋਂ ਉਲੰਘਣ ਨਾ ਹੋ ਜਾਵੇ। ਇਸ ਕਰਕੇ ਪੱਕੇ ਤੌਰ ਤੇ ਲਿਖ ਲਏ ਨੇ। ਹਿਰਦੇ 'ਚ ਤਾਂ ਲਿਖੇ ਹੀ ਗਏ, ਮਨ ਵਿੱਚ ਤਾਂ ਬੈਠ ਹੀ ਗਏ ਨੇ, ਦਿਮਾਗ ਵਿੱਚ ਉਹ ਰਚ ਗਏ ਨੇ, ਪਰ ਫੇਰ ਵੀ ਕੋਈ ਅਵਿਗਿਆ ਨਾ ਹੋ ਜਾਵੇ, ਇਸ ਕਰਕੇ ਚੰਗੀ ਤਰ੍ਹਾਂ ਕਾਗਜ਼ ਦੇ ਵਿੱਚ ਸਾਰੇ ਵਿਸਥਾਰ ਨਾਲ ਬਚਨ ਗੁਰੂ ਸਾਹਿਬ ਜੀ ਦੇ ਲਿਖ ਲਏ ਨੇ। ਜਿਨ੍ਹਾਂ ਨੇ ਗੁਰੂ ਕੇ ਸਿੱਖੋ ਸਿੱਖੀ ਨਿਭਾਉਣੀ ਹੁੰਦੀ ਹੈ। ਸਾਡੇ ਵਿੱਚ ਅਸੀਂ ਇਹ ਕਮੀਆਂ ਦੇਖਦੇ ਹਾਂ। ਪੰਜ ਪਿਆਰੇ ਜਦੋਂ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ ਨੇ, ਉਦੋਂ ਸਾਨੂੰ ਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਰਹਿਤ ਮਰਯਾਦਾ ਦਰਸਾਉਂਦੇ ਸਮਝਾਉਂਦੇ ਨੇ। ਅਸੀਂ ਅੰਮ੍ਰਿਤ ਛਕ ਕੇ ਰਹਿਤ ਮਰਯਾਦਾ ਸੁਣ ਕੇ ਤੇ ਘਰੇ ਆ ਕੇ ਫਿਰ ਅਸੀਂ ਉਹ ਛੱਡ ਦਿੰਦੇ ਹਾਂ। ਜਿਵੇਂ ਬੀਬੀਆਂ ਨੂੰ ਕਿਹਾ ਜਾਂਦਾ ਹੈ ਵੀ ਭਾਈ ਨੱਕ ਕੰਨ 'ਚ ਕੁਛ ਨਹੀਂ ਪਾਉਣਾ, ਸਿਉਣਾ ਇਸਤੇਮਾਲ ਨਹੀਂ ਕਰਨਾ, ਬੰਗਾਂ ਚੂੜੀਆਂ ਬਿਲਕੁਲ ਨਹੀਂ ਪਾਉਣੀਆਂ, ਸਰਬਲੋਹ ਦਾ ਕੜਾ, ਸਿਰ ਤੇ ਦਸਤਾਰ ਸਜਾਉਣੀ ਹੈ, ਗਾਤਰੇ ਸ੍ਰੀ ਸਾਹਿਬ ਰੱਖਣਾ ਹੈ। ਇੱਥੇ ਅਸੀਂ ਸਮਾਜ 'ਚ ਆਉਣ ਸਾਰ ਗੁਰੂ ਦੇ ਬਚਨਾਂ ਦਾ ਉਲੰਘਣ ਕਰਦੇ ਹਾਂ, ਗੁਰੂ ਦੇ ਬਚਨਾਂ ਨੂੰ ਭੁੱਲਦੇ ਹਾਂ ਤੇ ਆਉਣ ਸਾਰ ਹੀ ਅਸੀਂ ਕੀ ਕਰਦੇ ਹਾਂ ਕਿ ਉਹ ਚੀਜ਼ਾਂ ਜਿਹੜੀਆਂ ਇਸਤੇਮਾਲ ਕਰ ਲੈਂਦੇ ਹਾਂ ਤੇ ਅਸੀਂ ਉਸ ਨੂੰ ਭੁੱਲ ਜਾਂਦੇ ਹਾਂ ਗੁਰੂ ਦੇ ਬਚਨਾਂ ਨੂੰ।
ਹਮਰੇ ਸੰਗ ਭੇਜਿਓ ਸੋ। ਹੁਣ ਬੇਨਤੀ ਕਰਦਾ ਬੰਦਾ ਸਿੰਘ ਬਹਾਦਰ, ਉਸ ਕਾਗਜ਼ ਨੂੰ ਕਮਰ ਕਸੇ ਨਾਲ ਬੰਨ੍ਹ ਲਿਆ, ਸਤਿਗੁਰਾਂ ਦੇ ਚਰਨਾਂ 'ਚ ਅਰਜ਼ ਕਰਨ ਲੱਗਿਆ, ਸੱਚੇ ਪਾਤਸ਼ਾਹ ਮੇਰੇ ਨਾਲ ਉਹਨੂੰ ਭੇਜਿਓ, ਬਤਾਵੇ ਸਿੱਖੀਆ ਸਿੱਖੀ ਜਾਊ, ਜਿਹੜਾ ਮੈਨੂੰ ਸਿੱਖੀ ਦੀ ਰਹਿਤ ਮਰਿਆਦਾ ਦੱਸੇ, ਰਹਿਤ ਮਰਿਆਦਾ ਸਮਝਾਵੇ, ਸਿੱਖੀ ਦੀਆਂ ਗੱਲਾਂ ਸੁਣਾਵੇ, ਮੇਰੇ ਨਾਲ ਉਹ ਭੇਜਿਓ, ਕਿਉਂਕਿ ਮੈਂ ਨਵਾਂ ਭਰਤੀ ਹੋਇਆ, ਮੈਂ ਸਾਧਾਂ ਨਾਲ ਰਿਹਾ ਜਿਹੜੇ ਵਿਹਲੜ ਖਾਂਦੇ ਸੀ ਉਸ ਭੇਖ ਦੇ ਵਿੱਚ। ਆਪ ਜੀ ਨੇ ਕਿਰਪਾ ਕੀਤੀ ਹੈ, ਅਕਾਲ ਪੁਰਖ ਦਾ ਭੇਖ ਮੈਨੂੰ ਦਿੱਤਾ ਹੈ, ਕਿਉਂਕਿ ਗੁਰੂ ਸਾਹਿਬ ਜੀ ਦਾ ਬਚਨ ਹੈ, KHALSA ਅਕਾਲ ਪੁਰਖ ਕੀ ਫੌਜ, ਪ੍ਰਗਟਿਓ KHALSA ਪਰਮਾਤਮ ਕੀ ਮੌਜ। ਤੇ ਮੈਨੂੰ ਉਹ ਬੰਦਾ ਦਿਓ ਕਿ ਜਿਹੜਾ ਮੈਨੂੰ ਸਮਝਾਉਂਦਾ ਰਹੇ, ਹਰ ਥਾਂ ਤੋਂ ਮੈਨੂੰ ਗਲਤੀ ਤੋਂ ਵਰਜਦਾ ਰਹੇ, ਬਿਨਾਂ ਕਿਸੇ ਝੇਪ ਤੋਂ ਤੇ ਬਿਨਾਂ ਕਿਸੇ ਡਰ ਤੋਂ ਜੀ।